ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ ਅਖਬਾਰੀ ਸੱਥ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ 1 ਦਸੰਬਰ 2020, ਬਠਿੰਡੇ ਦਾ ਦਾਦੀ ਪੋਤੀ ਪਾਰਕ, ਪਾਰਕ ਦੇ ਵਿੱਚ ਸੱਥ ਤੇ ਸੱਥ ਦੇ ਸਾਥੀ ਚਿੰਤਾ ਚਿੰਤਨ ਨਾਲੋਂ ਨਾਲ ਬੈਠਦੇ ਹਾਂ, ਚਰਚਾ ਕਰਦੇ ਹਾਂ, ਆਉਂਦੇ ਹਾਂ, ਪਹਿਲਾਂ ਸੈਰ ਕਰਦੇ ਹਾਂ, ਸੈਰ ਕਰਨ ਤੋਂ ਬਾਅਦ ਆਰਾਮ ਨਾਲ ਬੈਠ ਕੇ ਫਿਰ ਅਖਬਾਰ ਪੜ੍ਹੀ ਜਾਂਦੀ ਹੈ। ਅਖਬਾਰ ਪੜ੍ਹਨ ਦੇ ਵਿੱਚ ਨਾਲ ਨਾਲ ਗੱਲਾਂ ਚੱਲਦੀਆਂ ਤੇ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕੈਮਰੇ ਦੇ ਮਾਧਿਅਮ ਰਾਹੀਂ ਆਪਾਂ ਇੱਕ ਦੂਸਰੇ ਨਾਲ ਗੱਲਾਂ ਕਰ ਲਈਏ। ਵਿਚਾਰ ਸਾਰਿਆਂ ਦੇ ਆਪੋ ਆਪਣੇ ਨੇ, ਆਪੋ ਆਪਣਾ ਐਕਸਪੀਰੀਅੰਸ ਹੈ। ਸ਼ੁਰੂਆਤ ਜਿਹੜੀ ਹੈ ਤਾਰੁਫ਼ ਤੋਂ, ਇੰਟਰੋਡਕਸ਼ਨ ਤੋਂ। ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਗੁਰਦੇਵ ਸਿੰਘ ਕੋਟਫੱਤਾ ਸਾਹਿਬ, ਸੁਰੇਸ਼ ਹੰਸ ਜੀ, ਡਾਕਟਰ ਦਰਸ਼ਨ ਜੀ, ਸਰਦਾਰ ਗੱਜਨ ਸਿੰਘ, ਸਰਦਾਰ ਕੁਲਦੀਪ ਸਿੰਘ। ਸੁਰੇਸ਼ ਜੀ ਅੱਜ ਸਾਡੇ 'ਚ ਪਹਿਲੀ ਵਾਰੀ ਆਏ ਨੇ, ਇਹ ਵੀ ਐਜੂਕੇਸ਼ਨ ਖੇਤਰ ਤੋਂ ਜੁੜੇ ਹੋਏ ਨੇ। ਤੇ ਸ਼ੁਰੂਆਤ ਹੈ ਜਿਹੜੀ ਮੈਂ ਡਾਕਟਰ ਦਰਸ਼ਨ ਜੀ ਤੋਂ ਕਰਦਾ ਕਿ ਅੱਜ ਕਿਹੜੀ ਖਬਰ ਹੈ ਜਿਹਦੇ ਤੇ ਡਾਕਟਰ ਸਾਹਿਬ ਚਰਚਾ ਕਰਨਾ ਚਾਹੁੰਦੇ ਨੇ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਮੈਂ ਕੱਲ੍ਹ ਇਸ ਸੱਥ ਦੇ ਵਿੱਚ ਸ਼ਾਮਲ ਨਹੀਂ ਹੋ ਸਕਿਆ, ਸੋ ਮੈਂ ਆਪਣੇ ਵੱਲੋਂ ਸਾਰੇ ਸਰੋਤਿਆਂ ਨੂੰ, ਸਾਰੇ ਸੱਜਣਾਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦਿਵਸ ਦੀਆਂ ਵਧਾਈਆਂ ਦਿੰਦਾ। ਲੇਟ ਨੇ, ਕਿਰਪਾ ਕਰਕੇ ਕਬੂਲ ਕਰੋ। ਸੋ ਗੁਰੂ ਨਾਨਕ ਦੇਵ ਜੀ ਨੇ ਇੱਕ ਬਹੁਤ ਵਧੀਆ ਜ਼ਿੰਦਗੀ ਦਾ ਫਲਸਫਾ ਜਿਹੜਾ ਸੀ ਉਹ ਸਾਨੂੰ ਦਿੱਤਾ ਸੀ, ਤੇ ਮੇਰੀ ਇੱਛਾ ਹੈ ਕਿ ਇਸ 'ਤੇ ਜਿਹੜਾ ਸੀ ਹਰ ਕੋਈ ਚੱਲੇ। ਬਹੁਤਾ ਮੈਂ ਵਿਸਥਾਰ 'ਚ ਨਹੀਂ ਜਾ ਸਕਦਾ, ਪਰ ਮੈਂ ਕੁਛ ਗੱਲਾਂ ਜਿਹੜੀਆਂ ਹੈਗੀਆਂ ਉਹਦੇ ਬਾਰੇ ਇਹ ਕਰਨਾ ਚਾਹੁੰਦਾ ਵੀ ਜਿਸ ਤਰ੍ਹਾਂ ਇੱਕ ਪਹਿਲੀ ਪੌੜੀ ਦੇ ਵਿੱਚ ਹੀ ਜਪਜੀ ਸਾਹਿਬ ਦੇ ਆਉਂਦਾ ਕਿਵ ਕੂੜੈ ਤੁਟੈ ਪਾਲ। ਕੂੜ, ਕੂੜ ਪਾਲ ਦਾ ਮਤਲਬ ਕੰਧ, ਕਿਵੇਂ ਕੂੜ ਦੀ ਕੰਧ ਇਸ ਦੁਨੀਆ ਦੇ ਵਿੱਚ ਜੋ ਉਸਰੀ ਹੋਈ ਹੈ ਉਹ ਕਿਵੇਂ ਟੁੱਟ ਸਕਦੀ ਹੈਗੀ ਹੈ। ਪਰ ਉਦੋਂ ਥੋੜ੍ਹਾ ਦੁੱਖ ਹੁੰਦਾ ਵੀ ਅਸੀਂ 500 ਸਾਲ ਦੇ ਬਾਅਦ ਵੀ ਉਹ ਜਿਹੜੀ ਕੰਧ ਆ ਉਹ ਹੋਰ ਮਜ਼ਬੂਤ ਹੋ ਚੁੱਕੀ ਹੈ। ਮੇਰੇ ਖਿਆਲ ਦੇ ਵਿੱਚ ਕੂੜ ਦੀ ਕੰਧ ਜ਼ਿਆਦਾ ਮਜ਼ਬੂਤ ਹੋ ਚੁੱਕੀ ਹੈ। ਦੂਸਰਾ, ਸੁਨਤੇ ਪੁਨੀਤ ਕਹਤੇ ਪਵਿੱਤ। ਸੋ ਪਵਿੱਤ ਦਾ ਮਤਲਬ ਹੈ ਕਿ ਜਿਹੜੇ ਕਹਿੰਦੇ ਨੇ, ਪੜ੍ਹਦੇ ਨੇ ਗੁਰਬਾਣੀ ਨੂੰ, ਉਹ ਪਵਿੱਤਰ ਨੇ, ਤੇ ਜਿਹੜੇ ਸੁਣਨ ਵਾਲੇ ਨੇ ਉਹ ਕਈ ਗੁਣਾ ਪਵਿੱਤਰ ਨੇ, ਜਿਹਨੂੰ ਅਸੀਂ ਪੁਨੀਤ ਦਾ ਸ਼ਬਦ ਵਰਤਿਆ ਹੈਗਾ। ਪਰ ਉਹ ਵੀ ਮਤਲਬ ਕਿਸੇ ਉਸ ਰੂਪ ਦੇ ਵਿੱਚ ਜਿਵੇਂ ਉਹ ਦਿੱਤੀ ਗਈ ਆ ਉਸ ਰੂਪ 'ਚ ਉਹ ਨਹੀਂ ਆ ਰਹੀ। ਕੋਈ ਸੁਣਨ ਦੀ ਖਾਤਰ ਸੁਣਨ ਲਈ ਹੈਗੇ ਨੇ। ਸੋ ਇਹ ਜਿਹੜੀਆਂ ਗੱਲਾਂ ਨੇ, ਤੀਜੀ ਸੀ ਸਰਬੱਤ ਦਾ ਭਲਾ ਹੈ, ਸਰਬੱਤ ਦਾ ਭਲਾ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ। ਪਰ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਅਸੀਂ ਜਿਹੜਾ ਹੈਗਾ 500 ਸਾਲ ਬਾਅਦ ਵੀ ਅਸੀਂ ਉੱਥੇ ਹੀ ਖੜ੍ਹੇ ਹੈਗੇ ਹਾਂ। ਅਸੀਂ ਉਸ ਗੁਰਬਾਣੀ 'ਤੇ ਅਸਰ ਕਰੀਏ। ਸੋ ਜੇ ਆਪਾਂ ਬਹੁਤ ਇਸ ਨੂੰ ਸੰਖੇਪ ਰੂਪ ਦੇ ਵਿੱਚ ਲਈਏ ਵੀ ਹਰ ਬੰਦਾ ਜਿਹੜਾ ਹੈਗਾ ਉਹ ਸਿੱਖ ਦਿਸਣਾ ਚਾਹੁੰਦਾ ਹੈ, ਸਿੱਖ ਬਣਨਾ ਨਹੀਂ ਚਾਹੁੰਦਾ। ਤੋ ਵਾਹਿਗੁਰੂ ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ ਸਾਡੇ 'ਤੇ, ਸਭ ਨੂੰ ਸਾਨੂੰ ਇਹ ਬਲ ਬਖਸ਼ੇ ਕਿ ਅਸੀਂ ਉਸ 'ਤੇ ਚੱਲ ਸਕੀਏ ਅਤੇ ਇਨਸਾਨੀਅਤ ਦੇ ਨੇੜੇ ਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾਕਈ ਗੱਲ ਸਹੀ ਹੈ। ਇਹਨਾਂ ਨੇ ਇਹ ਜਿਹੜੀ ਗੱਲ ਕਹੀ ਹੈ ਵੀ ਅਸੀਂ ਸਿੱਖ ਦਿਖਣਾ ਚਾਹੁੰਦੇ ਹਾਂ, ਸਿੱਖ ਬਣਨਾ ਨਹੀਂ ਚਾਹੁੰਦੇ। ਬਹੁਤ ਵੱਡੀ ਗੱਲ ਕਰਤੀ ਸਿਰਫ ਇੰਨੀ ਕੁ ਗੱਲ ਦੇ ਵਿੱਚ। ਸਰਦਾਰ ਗੁਰਦੇਵ ਸਿੰਘ ਕੋਟਫਤਿਹ ਸਾਹਿਬ, ਕੀ ਕਹਿਣਾ ਚਾਹੋਗੇ? ਕਿਹੜੀ ਖਬਰ ਦੇ ਉੱਤੇ ਤੁਸੀਂ ਚਰਚਾ ਕਰਨਾ ਚਾਹੋਗੇ?
ਅਖਬਾਰੀ ਸਾਥ ਦੇ ਸਾਥੀ ਤੇ ਸਰੋਤਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਡਾਕਟਰ ਦਰਸ਼ਨ ਸਿੰਘ ਜੀ ਹੋਰਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ। ਕਹਿੰਦਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਆਪਣੇ ਆਪ ਨੂੰ ਨਹੀਂ ਪਛਾਣਦੇ, ਆਪਦਾ ਮੂਲ ਸਾਡਾ ਕੀ ਆ, ਅਸਲ ਆਧਾਰ ਕੀ ਆ, ਤੇ ਅਸੀਂ ਸਿੱਖਿਆ ਸਾਰੇ ਲੋਕਾਂ ਨੂੰ ਦੇਈ ਤੁਰੇ ਜਾਂਦੇ ਹਾਂ। ਕਾਰਨ ਇਹ ਸੀ ਆਪਣਾ ਜਿਹੜਾ ਗੁਰੂ ਨਾਨਕ ਦੇਵ ਜੀ ਹੋਰਾਂ ਨੇ ਜਦੋਂ ਆਮਦ ਹੋਈ ਇਹਨਾਂ ਦੇ, ਉਹਨਾਂ ਨੇ ਦੋ ਇੱਥੇ ਆਪਣੇ ਧਰਮ ਸੀਗੇ, ਦੋ ਕੌਮਾਂ ਕਹਿੰਦਾ ਮੈਂ, ਧਰਮ ਤਾਂ ਹੈ ਨਹੀਂ ਨਾ, ਧਰਮ ਦਾ ਤਾਂ ਮੈਂ ਤਾਂ ਉਲਟ ਐ ਇਸ ਦੇ ਕੰਮ ਦੇ ਵੀ ਕਿਸੇ ਕੌਮ ਦੇ ਨਾਲ ਧਰਮ ਨੂੰ ਜੋੜ ਕੇ ਤੇ ਉਹਦਾ ਲਾਹਾ ਲੈਣਾ। ਇਹ ਜਿਹੜੀਆਂ ਦੋ ਕੌਮਾਂ ਸੀ, ਹਿੰਦੂ ਤੇ ਮੁਸਲਮਾਨ, ਉਦੋਂ ਗੁਰੂ ਨਾਨਕ ਦੇਵ ਜੀ ਨੇ ਵੇਖਿਆ ਵੀ ਇਹਨਾਂ 'ਚ ਬੜੀਆਂ ਕੁਰੀਤੀਆਂ, ਬਹੁਤ ਹੀ ਮਾਰ ਧਾੜ, ਇੱਕ ਦੂਜੇ ਨੂੰ ਡਾਊਨ ਕਰਨ ਦੀ ਕੋਸ਼ਿਸ਼, ਤੇ ਉਹਦੇ ਵਿੱਚ ਉਹ ਜਦੋਂ ਉਹਨਾਂ ਨੇ ਸਾਂਝਾ ਉਪਦੇਸ਼ ਦਿੱਤਾ ਤੇ ਉਹਨਾਂ ਨੂੰ ਪੁੱਛਿਆ ਕਿਸੇ ਨੇ ਵੀ ਹਿੰਦੂ ਚੰਗਾ ਕਿ ਮੁਸਲਮਾਨ, ਉਹ ਕਹਿੰਦੇ ਵੀ ਸ਼ੁਭ ਅਮਲਾਂ ਬਾਝੋਂ ਦੋਨੇ ਰਵੀ। ਜਿਹੜੇ ਅਮਲ ਨਹੀਂ ਚੰਗੇ, ਜਿਨ੍ਹਾਂ ਦਾ ਵਿਹਾਰ ਨਹੀਂ ਚੰਗਾ, ਉਹ ਰੋਈ ਜਾਂਦੇ ਨੇ ਤੇ ਉਹ ਹੁਣ ਤੱਕ ਰੋਈ ਜਾ ਰਹੇ ਨੇ। ਮੈਂ ਸ਼ਮਿੰਦਰ ਜੀ ਤੁਹਾਡੇ ਨਾਲ ਤੁਰ ਕੇ ਉਦੋਂ ਗੱਲ ਕਰ ਰਿਹਾ ਸੀਗਾ, ਜਿਹੜਾ ਇਹ ਧਾਰਮਿਕ ਬਿਰਤੀ ਆ, ਜਿਹੜਾ ਅੰਦਰ ਰੱਬ ਧਿਆਉਣਾ, ਜਿਹਨੂੰ ਅਸੀਂ ਮੰਨਦੇ ਹਾਂ ਅਗਦਿੱਖ ਸ਼ਕਤੀ, ਉਹ ਕੋਈ ਬਾਹਰ ਰੌਲਾ ਪਾ ਕੇ ਨਹੀਂ ਹੋ ਸਕਦੀ। ਉਹਨੂੰ ਅੰਦਰ ਬੈਠ ਕੇ ਤੁਸੀਂ ਆਪਦੇ ਮਨ ਦੇ ਨਾਲ ਸੋਚ ਕੇ ਵੀ ਅਸੀਂ ਆਹ ਚੰਗੇ ਕਰਮ ਕਰਨੇ ਨੇ, ਪਰਮਾਤਮਾ ਵੱਲੋਂ ਸਾਨੂੰ ਕੋਈ ਇਸ ਤਰ੍ਹਾਂ ਸੋਝੀ ਮਿਲੇ ਵੀ ਅਸੀਂ ਵਧੀਆ ਕੰਮ ਕਰੀਏ, ਇਹ ਅੰਦਰ ਬੈਠ ਕੇ ਹੋ ਸਕਦਾ ਹੈ। ਹੁਣ ਕਾਰਨ ਇਹ, ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹਨਾਂ ਨੂੰ ਮਾੜਾ ਕਿਹਾ ਤੇ ਫਿਰ ਇਹ ਦੋਨੇ ਹੀ ਇਹਦੇ ਮਗਰ ਪੈ ਗਏ। ਇਹ ਕਹਿੰਦੇ ਵੀ ਇਹ ਤੇ ਕੁਰਾਹੇ ਪਾਉਂਦੇ ਲੋਕਾਂ ਨੂੰ, ਇਹ ਇਸ ਤਰ੍ਹਾਂ ਕਰਦੇ ਉਸ ਤਰ੍ਹਾਂ। ਉਹਨਾਂ ਦਾ ਜਿਹੜਾ ਤੋਰੀ ਫੁਲਕਾ ਚੱਲਦਾ ਸੀ ਲੋਕਾਂ ਨੂੰ ਕਰਮਕਾਂਡਾਂ 'ਚ ਪਾ ਕੇ, ਉਹਨਾਂ ਦਾ ਬੰਦ ਹੋਣ ਲੱਗ ਗਿਆ। ਚਲੋ ਫੇਰ ਵੀ ਕਿਉਂਕਿ ਜਿਹੜਾ ਕੋਈ ਵੀ ਜਿਹੜੀ ਵਿਚਾਰਧਾਰਾ ਹੈ ਉਹ ਕਿਸੇ ਦੀ ਲਾਈਫ ਨੂੰ ਸਿੰਪਲੀਫਾਈ ਸੌਖਿਆਂ ਕਰਦੀ ਆ ਅਤੇ ਉਹਦੇ ਮਗਰ ਲੋਕ ਲੱਗਦੇ ਨੇ। ਗੁਰੂ ਨਾਨਕ ਦੇਵ ਜੀ ਮਗਰ ਬਹੁਤ ਲੋਕ ਲੱਗੇ ਕਿਉਂਕਿ ਸਰਬ ਸਾਂਝਾ ਉਪਦੇਸ਼ ਸੀ ਉਹਨਾਂ ਦਾ। ਪਰ ਉਹਨਾਂ ਨੇ ਹੁਣ ਤੱਕ ਉਹਨਾਂ ਨੂੰ ਅੱਗੇ ਮਤਲਬ ਉਹਨਾਂ ਨੇ ਉਸ 'ਤੇ ਉਹ ਲਾਉਂਦੇ ਰਹੇ। ਗੁਰੂ ਨਾਨਕ ਦੇਵ ਜੀ ਦੇ ਪਿੱਛੇ ਹੀ ਪੈ ਰਹੇ, ਹੁਣ ਤੱਕ ਉਹੀ ਧਾਰਨਾ ਹੈ। ਕਿਉਂਕਿ ਕਦੀ ਵੀ ਇਸ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਤੋਂ ਕਿਸੇ ਦੇ ਬਰਖਲਾਫ ਤੇਰੇ ਭਾਣੇ ਸਰਬੱਤ ਦਾ ਭਲਾ ਉਹਨਾਂ ਨੇ ਕਿਹਾ ਅਤੇ ਸਰਬੱਤ ਵਿੱਚ ਸਾਰੀ ਦੁਨੀਆ ਹੀ ਆ ਜਾਂਦੀ ਆ। ਇਸ ਕਰਕੇ ਮੁਖਾਲਫਤ ਇਹਨਾਂ ਨੇ ਆਪਸ ਵਿੱਚ ਵਧਾ ਲਈ। ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲੇ ਉਹ ਵੀ ਅੱਗੋਂ ਉਵੇਂ ਕਰਨ ਲੱਗ ਗਏ ਵੀ ਤੁਸੀਂ ਮਾੜੇ ਹੋ, ਸਾਡੇ ਗੁਰੂ ਨਾਨਕ ਦੇਵ ਜੀ ਚੰਗੇ ਸੀ। ਗੁਰੂ ਨਾਨਕ ਦੇਵ ਜੀ ਤਾਂ ਸਾਰਿਆਂ ਵਾਸਤੇ ਇੱਕ ਸੀਗੇ। ਸੋ ਉਹ ਜਿਹੜੇ ਵਖਰੇਵੇਂ ਸਾਡੇ ਪਏ ਹੋਏ ਨੇ ਅਤੇ ਮੋਦੀ ਕੋਲੇ ਹੁਣ ਇੱਕ ਮੈਂ ਤਾਂ ਕਹਿੰਦਾ ਵੀ ਜੇ ਇਹ ਸਿਆਣੇ ਹੋਣ ਅਤੇ ਜਿਹੜੇ ਧਰਮ ਨੇ ਉਹਨਾਂ ਨੂੰ ਕਹੋ ਵੀ ਇਨਡੋਰ ਕਰੋ ਆਪਦੇ ਜਿਹੜੇ ਵੀ ਕਰਮ ਕਰਨੇ ਨੇ। ਜਿਹੜੀ ਧਾਰਮਿਕ ਤੌਰ 'ਤੇ ਕੋਈ ਸ਼ੋਭਾ ਯਾਤਰਾ, ਕੋਈ ਨਗਰ ਕੀਰਤਨ, ਇਹ ਬਿਲਕੁਲ ਨਹੀਂ ਕੱਢਣਾ ਚਾਹੀਦਾ। ਇਹ ਸਿਰਫ ਲੋਕਾਂ ਨੂੰ ਵਿਖਾਉਣ ਵਾਸਤੇ ਕਰਦੇ ਕੁਛ ਨਹੀਂ ਗੇ, ਕਿਉਂਕਿ ਇਹ ਜਿਹੜੇ ਧਰਮ ਦੇ ਨਾਂ 'ਤੇ ਠੇਕੇਦਾਰੀਆਂ ਬਣਾਈ ਫਿਰਦੇ ਨੇ, ਇਹ ਕੁਛ ਨਹੀਂ ਹੁੰਦਾ। ਕੋਈ ਸ਼ਾਸਤਰ ਵਿਖਾ ਤੇ ਜੀ, ਕੋਈ ਬਸਤਰ ਵਿਖਾ ਤੇ ਬਾਬਿਆਂ ਦੇ, ਕੁਛ ਕੋਈ ਆਪਦੀਆਂ ਸ਼ੋਭਾ ਯਾਤਰਾ ਕੱਢੀ ਜਾਂਦੇ ਨੇ। ਇਹਨਾਂ 'ਚ ਕੋਈ ਲੋਕਾਂ ਦੀ ਭਲਾਈ ਵਾਲੀ ਗੱਲ ਨਹੀਂ। ਅਤੇ ਇੱਕ ਧਰਮ ਸਾਡਾ ਇੱਕੋ ਹੀ ਚਾਹੀਦਾ ਵੀ ਅਸੀਂ ਹਿੰਦੂ ਭਾਰਤੀ ਹਾਂ, ਇੰਡੀਅਨ ਹਾਂ ਅਸੀਂ, ਸਾਰਿਆਂ ਦੇ ਇੱਕੋ ਹੀ ਗੋਤ ਚਾਹੀਦੀ ਆ ਭਾਰਤੀ। ਅੰਦਰ ਜੋ ਮਰਜ਼ੀ ਕਰੇ, ਬਾਹਰ ਇੱਕ ਆ। ਅਤੇ ਪੋਲੀਟੀਕਲ ਪਾਰਟੀਆਂ ਉਹ ਹੋ ਸਕਦੀਆਂ ਨੇ। ਉਹਦੇ ਵਿੱਚ ਇਹ ਹੁੰਦਾ ਵੀ ਜਦੋਂ ਕੋਈ ਕਰੂਅਲ ਰਾਜਾ ਜਾਂ ਪਾਪੀ ਰਾਜਾ ਆਉਂਦਾ ਅਤੇ ਉਹਦੇ ਵਿਰੁੱਧ ਲੋਕਾਂ ਨੇ ਖੜ੍ਹਨਾ ਹੀ ਆ। ਉਹ ਧਰਮ ਦੇ ਨਾਂ 'ਤੇ ਨਹੀਂ, ਜਿਵੇਂ ਹੁਣ ਮੋਦੀ ਆ, ਕੋਈ ਧਰਮ ਦੇ ਨਾਂ 'ਤੇ ਨਹੀਂ, ਸਾਰੇ ਧਰਮ ਇਹਦੇ ਮਗਰ ਪਏ ਹੋਏ ਨੇ।
ਜੀ ਜੀ ਜੀ
ਈਵਨ ਹਿੰਦੂ ਵੀ ਇਹਦੇ ਮਗਰ ਪਏ ਹੋਏ ਨੇ ਵੀ ਇਹ ਗਲਤ ਕੰਮ ਕਰ ਰਿਹਾ ਹੈ। ਸੋ ਇਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਨੂੰ ਹੋਣੇ ਚਾਹੀਦੇ। ਜੇ ਇਹ ਹੋ ਜਾਵੇ ਕਰ ਦੇਣ ਵੀ ਅਸੀਂ ਸਾਰੇ ਇੰਡੀਅਨ ਹਾਂ, ਤਾਂ ਸਿਰਫ ਦੋ ਪਾਰਟੀਆਂ ਰਹਿ ਜਾਣਗੀਆਂ ਇੱਥੇ, ਇੱਕ ਸ਼ਾਸਨ ਕਰਦੀ, ਇੱਕ ਦੂਸਰੀ। ਗਰੀਬ ਤਾਂ ਅਮੀਰ ਜਾਤਾਂ ਦੋ ਨੇ ਇੱਥੇ, ਅਮੀਰੀ ਅਤੇ ਗਰੀਬੀ, ਹੋਰ ਤੀਜੀ ਜਾਤ ਕੋਈ ਨਹੀਂ ਇੱਥੇ। ਜਦੋਂ ਗਰੀਬ ਬੰਦਾ ਉੱਚੇ ਅਹੁਦੇ 'ਤੇ ਚਲਾ ਜਾਂਦਾ, ਸਾਰੇ ਉਹਨੂੰ ਪੂਜਣ ਲੱਗ ਜਾਂਦੇ ਨੇ। ਅਤੇ ਸੋ ਲੋੜ ਇਸ ਵੇਲੇ ਸਾਨੂੰ ਆਹ ਧਰਮਿਕਾ ਜਿਹੜੇ ਆਪਣੇ ਇਹਨਾਂ ਚੋਂ ਕਰਮਕਾਂਡਾਂ ਚੋਂ ਨਿਕਲ ਕੇ, ਵਖਰੇਵਿਆਂ ਤੋਂ ਨਿਕਲ ਕੇ ਇੱਕ ਹੋਣ ਦੀ ਆ। ਅਤੇ ਮੇਰਾ ਤਾਂ ਇਹੀ ਸੁਨੇਹਾ ਹੈ ਸਾਰੇ ਸਮਾਜ ਨੂੰ ਵੀ ਤੁਸੀਂ ਸਾਰੇ ਮਿਲ ਕੇ ਰਹੋ, ਆਪੋ ਆਪਦੀ ਕਰਨੀ, ਆਪੋ ਆਪਦੀ ਖਾਣੀ ਆ, ਅਤੇ ਚੰਗੇ ਕੰਮ ਕਰੋ ਅਤੇ ਚੰਗੀ ਸੋਚ ਰੱਖੋ। ਧੰਨਵਾਦ ਜੀ।
ਜੀ ਬਿਲਕੁਲ, ਵਾਕਈ ਗੱਲ ਉਹੀ ਹੈ ਸਾਰਿਆਂ ਦੀ ਵੀ ਇਕਜੁੱਟ ਹੋ, ਸਾਂਝੀਵਾਲਤਾ ਦੀ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ ਸੀ। ਤੇ ਆਪਣੇ ਨਾਲ ਸੁਰੇਸ਼ ਜੀ ਬੈਠੇ ਨੇ, ਮੈਂ ਦੱਸਿਆ ਸੀ ਤੁਹਾਨੂੰ ਵੀ ਵੈਸੇ ਤਾਂ ਐਜੂਕੇਸ਼ਨ ਖੇਤਰ ਨਾਲ ਜੁੜੇ ਹੋਏ ਨੇ, ਪਰ ਇਹਨਾਂ ਦੀ ਕਲਮ ਦੇ ਵਿੱਚ ਕਾਫੀ ਦਮ ਹੈ। ਸੁਰੇਸ਼ ਜੀ, ਤੁਸੀਂ ਕਿਹੜੀ ਖਬਰ ਦੇ ਉੱਤੇ ਕੋਈ ਚਰਚਾ ਕਰਨਾ ਚਾਹੋਗੇ?
ਤੇ ਜੇ ਹੋ ਸਕੇ ਤਾਂ ਜੇ ਇਸ ਰਿਲੇਟਡ ਤੁਹਾਨੂੰ ਲੱਗਦਾ ਵੀ ਕੋਈ ਆਪਣੀਆਂ ਚਾਰ ਲਾਈਨਾਂ ਨੇ, ਉਹ ਵੀ ਤੁਸੀਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ।
ਜਿਵੇਂ ਡਾਕਟਰ ਸਾਹਿਬ ਨੇ ਕਿਹਾ, 500 ਸਾਲ ਤੋਂ ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ ਪਹਿਲਾਂ ਸੀ। ਇਹਦਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਮੈਨੂੰ ਨਜ਼ਰ ਆਉਂਦਾ ਹੈ, ਉਹ ਹੈ ਕਿ ਅਸੀਂ ਚਾਹੁੰਦੇ ਤਾਂ ਹਾਂ ਕਿ ਪਰਿਵਰਤਨ ਹੋਵੇ, ਅਸੀਂ ਚਾਹੁੰਦੇ ਬਦਲਾਅ ਆਵੇ, ਪਰ ਅਸੀਂ ਖੁਦ ਨਹੀਂ ਬਦਲਣਾ ਚਾਹੁੰਦੇ। ਸਭ ਤੋਂ ਪਹਿਲਾਂ ਸਟਾਰਟ ਜਿਹੜਾ ਹੁੰਦਾ ਉਹ ਆਪਣੇ ਤੋਂ ਹੁੰਦਾ ਹੈ। ਅਸੀਂ ਦੂਜੇ ਨੂੰ ਦੇਖ ਕੇ ਇੱਕ ਮਿੰਟ ਦੇ ਵਿੱਚ ਜਿਹੜੀ ਬਿਨਾਂ ਹੱਡੀ ਦੀ ਜ਼ਬਾਨ ਹੈ ਇਹਨੂੰ ਤੋਰੀ ਰੱਖਦੇ ਹਾਂ, ਪਰ ਇਹ ਸਾਰਿਆਂ ਉੱਤੇ ਲਾਗੂ ਹੈ, ਇਕੱਲੇ ਮੇਰੇ ਉੱਤੇ, ਆਪਦੇ ਉੱਤੇ ਵੀ ਲਾਗੂ ਹੁੰਦਾ ਹੈ ਵੀ ਜੇ ਬਦਲਾਅ ਲੈ ਕੇ ਆਉਣਾ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਆਪ ਬਦਲੀਏ। ਦੂਸਰੀ ਗੱਲ ਇਹ ਹੈ, 1469 I think Baba ji ਦਾ ਜਨਮ ਹੋਇਆ ਅਤੇ ਉਸ ਤੋਂ ਉਹ ਉਸ ਵਕਤ ਹਾਲਾਤ ਉਸ ਵਕਤ ਵੀ ਚੰਗੇ ਨਹੀਂ ਸੀ, ਬੜੀ ਵਿਰੋਧੀ ਲਹਿਰਾਂ ਸੀਗੀਆਂ ਅਤੇ ਬਟ ਬਾਬਾ ਜੀ ਨੇ ਕਦੇ ਰਾਜਨੀਤੀ ਨੂੰ ਆਪਣੇ ਨਾਲ ਨਹੀਂ ਰਲਾਇਆ।
ਜੀ ਜੀ
ਉਹ ਯਾਯਾਵਰ ਰਹੇ, ਘੁੰਮਦੇ ਰਹੇ ਅਤੇ ਆਪਣਾ ਸੰਦੇਸ਼ ਬੁੱਧ ਵਾਂਗ ਫੈਲਾਉਂਦੇ ਰਹੇ। ਇਹ ਜਿਹੜੀ ਪਰੰਪਰਾ ਹੈ ਉਸ ਤੋਂ ਪਹਿਲਾਂ ਕਬੀਰ ਜੀ ਨੇ ਸ਼ੁਰੂ ਕਰਤੀ ਸੀ ਅਤੇ ਮੇਰਾ ਖਿਆਲ ਹੈ ਅੱਜ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਹੈ, ਉਹ ਮਹਾਨ ਪੁਰਖ ਉਸੇ ਤਰ੍ਹਾਂ ਦੇ ਉਹਨਾਂ ਦੇ ਕਦਮਾਂ 'ਤੇ ਹੀ ਚੱਲੇਗਾ ਜੇ ਉਹ ਰਾਜਨੀਤੀ ਨੂੰ ਨਾਲ ਲੈ ਕੇ ਨਹੀਂ ਤੁਰਦਾ। ਪਰ ਦੁਖਾਂਤ ਇਹ ਹੈ ਕਿ ਜਿਸ ਤਰ੍ਹਾਂ ਨਾਲ ਡਾਕਟਰ ਸਾਹਿਬ ਨੇ ਇੱਧਰ ਗੱਲ ਕੀਤੀ ਕਿ ਵੀ ਕਰਮ ਕਾਂਡਾਂ ਤੋਂ ਆਪਾਂ ਨੂੰ ਬਾਹਰ ਨਿਕਲਣਾ ਚਾਹੀਦਾ। ਆਪਾਂ ਤਾਂ ਨਿਕਲ ਜਾਂਗੇ, ਆਪਾਂ ਕੋਸ਼ਿਸ਼ ਕਰੀਏ ਜ਼ਰੂਰ ਨਿਕਲਾਂਗੇ। ਹੋਪ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਆਸ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਅਸੀਂ ਨਿਕਲ ਸਕਦੇ ਹਾਂ ਜੇ ਆਪਾਂ ਠਾਣ ਲਈਏ ਕਿਸੇ ਚੀਜ਼ ਨੂੰ ਕਰਨ ਦੀ ਤਾਂ ਉਹ ਹੋਏਗਾ। ਪਰ ਜਿਹੜੇ ਰਾਜਨੇਤਾ ਨੇ ਉਹ ਸਾਨੂੰ ਆਉਣ ਨਹੀਂ ਦਿੰਦੇ। ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੇ ਉਹਨਾਂ ਦੇ ਕਰਮ ਕਾਂਡ ਮੁੱਕ ਗਏ ਤਾਂ ਉਹਨਾਂ ਦੇ ਪਿੱਛੇ ਜਨਤਾ ਕਿਵੇਂ ਲੱਗੂ, ਵੋਟ ਕਿਵੇਂ ਪੈਣਗੇ? ਬਹੁਤ ਮੁਸ਼ਕਿਲ ਹੈ ਕਿ ਉਹ ਇਸ ਚੀਜ਼ ਤੋਂ ਬਾਹਰ ਆਉਣਗੇ। ਅੱਜ ਵੀ ਮੋਦੀ ਜਿਹੜਾ ਹੈ ਦੀਵਾਲੀ ਮਨਾਉਂਦਾ ਬਨਾਰਸ ਜਾ ਕੇ ਜਾਂ ਕਿਤੇ ਹੋਰ ਇਹੋ ਜਿਹੇ ਕਰਮਕਾਂਡ ਦਿਖਾ ਕੇ, ਉਹ ਜਿਹੜੀ ਜਨਤਾ ਹੈ ਭੋਲੀ ਭਾਲੀ ਉਹਨੂੰ ਮਗਰ ਲਾਈ ਫਿਰਦਾ। ਅਤੇ ਇਸ ਤੋਂ ਇਲਾਵਾ ਜਿਹੜਾ ਅੰਨਦਾਤਾ ਹੈ ਸਾਡਾ, ਉਹ ਸੜਕਾਂ 'ਤੇ ਆਇਆ ਹੋਇਆ, ਬੜਾ ਦੁਖਾਂਤ ਹੈ। ਜਿਹੜਾ ਸਾਰਿਆਂ ਦਾ ਢਿੱਡ ਭਰਦਾ ਉਹ ਤਾਂ ਸੜਕ 'ਤੇ ਬੈਠਾ। ਤੁਸੀਂ 5 ਸਟਾਰ ਹੋਟਲ 'ਚ ਬੈਠ ਕੇ ਅਤੇ ਜਿਵੇਂ ਦੋ ਮੂੰਹਾ ਨਾਗ ਹੁੰਦਾ ਐਂ ਗੱਲ ਕਰਦੇ ਹੋ। ਇੱਕ ਪਾਸੇ ਤਾਂ ਕਹਿੰਦੇ ਹੋ ਕਿ ਕਿਸਾਨਾਂ ਦੀ ਸਮੱਸਿਆ ਅਸੀਂ ਬਿਨਾਂ ਸ਼ਰਤ ਸੁਣਾਂਗੇ, ਦੂਜੇ ਪਾਸੇ ਇਹ ਕਹਿੰਦੇ ਆ ਮੋਦੀ ਸਾਹਿਬ ਕਿ ਬਈ ਇਹ ਜਿਹੜਾ ਹੈ ਵਿਪਕਸ਼ ਦਾ ਕੀਤਾ ਕਰਾਇਆ ਹੈ, ਇਹਨਾਂ ਨੂੰ ਭੋਲੇ ਭਾਲੇ ਕਿਸਾਨਾਂ ਨੂੰ ਭਰਮਾਇਆ ਗਿਆ।
ਤੇ ਇਹ ਸਾਰੀਆਂ ਰਾਜਨੀਤਿਕ ਚਾਲਾਂ ਤੋਂ ਸਾਨੂੰ ਵੀ ਸਮਝਣਾ ਚਾਹੀਦਾ। ਤੇ ਇਸ ਤਰ੍ਹਾਂ ਨਾਲ ਜਿਹੜਾ ਕ੍ਰਾਂਤੀਕਾਰੀ ਕਦਮ ਬਾਬਾ ਜੀ ਨੇ ਚੁੱਕਿਆ ਸੀ ਅੱਜ ਤੋਂ 500 ਸਾਲ ਪਹਿਲਾਂ, ਉਹ ਕ੍ਰਾਂਤੀਕਾਰੀ ਕਦਮ ਦੇ ਉੱਤੇ ਆਪਾਂ ਨੂੰ ਤੁਰਨਾ ਚਾਹੀਦਾ ਤੇ ਇਕਜੁੱਟ ਹੋ ਕੇ ਆਪਣੇ ਹੱਕਾਂ ਦੀ ਰਾਖੀ ਲਈ ਅੱਗੇ ਆਉਣਾ ਚਾਹੀਦਾ। ਗੱਲਾਂ ਬਹੁਤ ਹੈਗੀਆਂ। ਅੱਜ 1 ਦਸੰਬਰ ਹੈ। ਇੱਕ ਚੀਜ਼ ਹੋਰ ਯਾਦ ਰੱਖਣੀ ਚਾਹੀਦੀ ਹੈ, ਸਾਡੇ ਕਿਸਾਨਾਂ ਦੇ ਮੁੰਡੇ ਹੀ ਪੁਲਿਸ ਦੇ ਵਿੱਚ ਵੀ ਨੇ। ਆਹਮੋ ਸਾਹਮਣੇ ਕਿਵੇਂ ਹੋਣਗੇ? ਬਾਪ ਜੇ ਸਾਹਮਣੇ ਹੋਵੇ, ਬੇਟਾ ਅੱਗੇ ਗਨ ਲੈ ਕੇ ਖੜਾ ਹੋਵੇ, ਕਿਵੇਂ ਹੋ ਸਕਦਾ? ਬੜਾ ਦੁਖਾਂਤ ਹੈ। ਦੂਸਰੀ ਚੀਜ਼ ਇਹ ਮੈਨੂੰ ਯਾਦ ਆ ਰਿਹਾ, ਮੈਂ ਕਾਫੀ ਟਾਈਮ ਜਿਹੜਾ ਹੈ ਆਰਮੀ ਤੇ BSF ਦੇ ਨਾਲ ਜੁੜੇ ਰਿਹਾ, ਉੱਥੇ ਸਕੂਲ ਸਾਡੇ ਰਹੇ ਨੇ। ਪਿਛਲੇ 5 ਸਾਲਾਂ ਤੋਂ ਮੈਂ BSF ਦੇ ਨਾਲ ਜੁੜੇ ਰਿਹਾ। BSF ਦੇ ਵਿੱਚ ਸਾਡੇ ਸਕੂਲਸ ਹੈਗੇ ਆ ਤੇ ਉੱਥੇ ਮੈਂ ਕੰਮ ਕਰਦਾ ਰਿਹਾ। ਮੈਂ ਉਹਨਾਂ ਦੀ ਡੈਡੀਕੇਸ਼ਨ ਦੇਖੀ ਹੈ, ਬਹੁਤ ਬਹੁਤ ਮਿਹਨਤ ਕਰਦੇ ਨੇ, ਬਹੁਤ ਡੈਡੀਕੇਸ਼ਨ ਨਾਲ ਕੰਮ ਕਰਦੇ ਨੇ, ਤਦੇ ਸਾਡੀਆਂ ਸੀਮਾਵਾਂ ਸੁਰੱਖਿਅਤ ਨੇ। ਤੇ ਅੱਜ 1 ਦਸੰਬਰ ਹੈ, ਇਹ ਦਿਨ ਯਾਦ ਕਰਨ ਦਾ ਹੈ ਕਿ ਅੱਜ ਦੇ ਦਿਨ BSF ਦਾ ਜਨਮ ਹੋਇਆ ਸੀ। ਅੱਜ ਉਹ ਦਿਹਾੜਾ ਹੈ ਜਦੋਂ ਫਸਟ ਟਾਈਮ ਚਾਈਨਾ ਵਾਰ ਤੋਂ ਬਾਅਦ ਸਬਕ ਲੈਂਦਿਆਂ ਸਾਡੇ ਰਹਿਨੁਮਾਵਾਂ ਨੇ ਇੱਕ ਫੈਸਲਾ ਲਿਆ ਕਿ ਇੱਕ ਹੋਰ ਬਲ ਹੋਣਾ ਚਾਹੀਦਾ ਜਿਹੜਾ ਕਿ ਸੀਮਾਵਾਂ ਦੀ ਰੱਖਿਆ ਕਰੇ, ਤੇ ਉਸ ਦੇ ਤਹਿਤ ਸੀਮਾ ਸੁਰੱਖਿਆ ਬਲ ਦਾ ਜਨਮ ਹੋਇਆ ਤੇ ਕਮਾਨ ਸੌਂਪੀ ਗਈ ਪਦਮ ਵਿਭੂਸ਼ਣ ਤੋਂ ਨਵਾਜੇ ਗਏ ਕੇ ਰੁਸਤਮ ਜੀ ਨੂੰ। ਕੇ ਰੁਸਤਮ ਜੀ ਪਾਰਸੀ ਹੈਗੇ ਸੀ ਤੇ ਬਹੁਤ ਹੀ ਕਾਬਿਲ ਆਫੀਸਰ ਸੀ। ਉਹਨਾਂ ਨੇ ਫਿਰ ਇਸ ਨੂੰ ਬੜਾ ਤਾਕਤਵਰ ਬਣਾਇਆ ਤੇ ਅੱਜ ਦੂਜੀ ਫੌਜ ਬਣ ਕੇ BSF ਸਾਡੇ ਸਾਹਮਣੇ ਹੈਗੀ ਹੈ। ਤੇ thank you sir.
ਬਹੁਤ ਬਹੁਤ ਤੁਹਾਡਾ ਧੰਨਵਾਦ। ਕਾਫੀ ਕੁਝ ਸਾਨੂੰ ਸੁਰੇਸ਼ ਜੀ ਨੇ ਦੱਸਿਆ, ਚੰਗਾ ਲੱਗਦਾ ਜਦੋਂ ਇਹੋ ਜਿਹੀਆਂ ਗੱਲਾਂ। ਤੇ ਐਕਚੁਅਲ ਦੇ ਵਿੱਚ ਸਾਡਾ ਮਕਸਦ ਕੀ ਹੈ? ਦੇਖੋ, ਸਾਡਾ ਮਕਸਦ ਕਦੀ ਵੀ ਭੜਕਾਊ ਗੱਲਾਂ ਕਰਨਾ ਨਹੀਂ। ਸਾਡਾ ਮਕਸਦ ਇਹ ਨਹੀਂ ਵੀ ਸਾਡੇ ਚੈਨਲ ਦੀ ਜਿਹੜੀ TRP ਭੜਕਾਊ ਗੱਲਾਂ ਕਰਕੇ ਬਹੁਤ ਜ਼ਿਆਦਾ ਅਸੀਂ ਵਧਾਉਣਾ ਚਾਹੁੰਦੇ ਹਾਂ। ਸਾਡਾ ਮਕਸਦ ਕੋਈ TRP ਨਾਲ ਨਹੀਂ, ਸਾਡਾ ਮਕਸਦ ਵਿਊਜ਼ ਨਾਲ ਨਹੀਂ ਵੀ ਯਾਰ ਮੇਰੇ ਚੈਨਲ ਤੇ ਬਹੁਤ ਜ਼ਿਆਦਾ ਵਿਊਜ਼ ਹੋਣੇ ਚਾਹੀਦੇ ਆ। ਸਾਡਾ ਮਕਸਦ ਇਹ ਹੈ ਵੀ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਉਹ ਧਰਾਤਲ ਨਾਲ ਜੁੜੀਆਂ ਹੋਈਆਂ ਹੋਣੀਆਂ ਚਾਹੀਦੀਆਂ। ਅਸੀਂ ਐਵੇਂ ਫੁਕਰੀਆਂ ਨਹੀਂ ਮਾਰਦੇ, ਸਾਡੇ ਚੋਂ ਕੋਈ ਬੰਦਾ ਇਸ ਤਰ੍ਹਾਂ ਦੀਆਂ ਨਹੀਂ, ਨਾ ਹੀ ਮੈਨੂੰ ਲੱਗਦਾ ਵੀ ਸਾਡੇ ਇਸ ਸੱਥ ਦੇ ਵਿੱਚ ਜਿਹੜਾ ਆਉਂਦਾ ਬੰਦਾ ਰਾਜਨੀਤਿਕ ਗੱਲ ਕੋਈ ਕਰਦਾ। ਅਸੀਂ ਤਾਂ ਸਾਡੇ ਨਾਲ ਜੁੜੀਆਂ ਗੱਲਾਂ ਕਰਦੇ ਹਾਂ ਯਾਰ, ਤੇ ਅਸੀਂ ਆਪਣੇ ਦਿਲ ਦੀ ਇੱਕ ਭੜਾਸ ਕੱਢਦੇ ਹਾਂ। ਜੇ ਅਸੀਂ ਆਪਣੇ ਅੰਦਰ ਰੱਖਾਂਗੇ ਤਾਂ ਮੈਨੂੰ ਲੱਗਦਾ ਅਸੀਂ ਪਾਗਲ ਹੋ ਜਾਵਾਂਗੇ, ਕਿਉਂਕਿ ਅਸੀਂ ਉਹੀ ਗੱਲ ਡਾਕਟਰ ਸਾਹਿਬ ਵਾਲੀ ਵੀ ਅਸੀਂ ਹਾਲੇ ਉੱਥੇ ਦੀ ਉੱਥੇ ਹੀ ਹਾਂ, ਬਦਲੇ ਨਹੀਂ। ਆਪਣੇ ਵਿੱਚ ਅਵਤਾਰ ਸਿੰਘ ਗੁਨਿਆਣਾ ਹੋਣੀ, ਇਹ ਥੋੜਾ ਲੇਟ ਆਏ ਨੇ, ਸਾਡੇ ਸਾਥ ਦੇ ਸਰਪੰਚ ਸੁਖਵਿੰਦਰ ਸਿੰਘ ਤੇ ਅੰਕਲ ਸਰਦਾਰ ਚੰਨਣ ਸਿੰਘ। ਅਵਤਾਰ ਜੀ ਨਾਲ ਗੱਲ ਕਰਦੇ ਹਾਂ ਵੀ ਅਵਤਾਰ ਜੀ, ਕਿਹੜੀ ਖਬਰ ਹੈ ਜਿਹਦੇ ਤੇ ਤੁਸੀਂ ਕੋਈ ਚਰਚਾ ਕਰਨਾ ਚਾਹੋਗੇ?
ਬਹੁਤ ਮਿਹਰਬਾਨੀ ਜੀ, ਪਹਿਲਾਂ ਤੁਸੀਂ ਮੈਨੂੰ ਮੌਕਾ ਦਿੱਤਾ ਗੱਲ ਕਰਨ ਦਾ, ਮੈਂ ਲੇਟ ਹੋ ਗਿਆ ਸੀ ਥੋੜ੍ਹਾ। ਮੇਰੇ ਖਿਆਲ ਦੇ ਵਿੱਚ ਤਾਂ ਅੱਜ ਦੇ ਸਮੇਂ ਦੇ ਹਿਸਾਬ ਨਾਲ, ਜਿਵੇਂ ਹੁਣੇ ਗੁਰਪੁਰਬ ਕੱਲ੍ਹ ਸੀਗਾ ਗੁਰੂ ਨਾਨਕ ਸਾਹਿਬ ਦਾ, ਜ਼ਿੰਦਗੀ ਜਿਉਣ ਦਾ ਫਲਸਫਾ ਜਿਹੜਾ ਹੈਗਾ, ਬੇਸ਼ੱਕ ਦੀ ਉਹ ਧਾਰਮਿਕ ਬਿਰਤੀ ਨਾਲ ਹੋਵੇ ਜਾਂ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੋਵੇ, ਸਭ ਤੋਂ ਵੱਡਾ ਇਹੀ ਹੈ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਜਿਵੇਂ ਉਹਨਾਂ ਨੇ ਪਰਿਵਾਰਕ ਲੋੜਾਂ ਨੂੰ, ਗ੍ਰਸਥੀ ਜ਼ਿੰਦਗੀ ਨੂੰ, ਕੰਮ ਕਰਕੇ ਵੰਡ ਕੇ ਛਕਣ ਦੀ ਜਿਹੜਾ ਸੰਦੇਸ਼ ਸਾਨੂੰ ਦਿੱਤਾ ਹੈ, ਇਹ ਗੱਲ ਬਿਲਕੁਲ ਜਿਵੇਂ ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਕਹੀ ਹੈ ਵੀ ਅਸੀਂ ਸਿਰਫ ਕਹਿਣੇ ਹੈ, ਕਿਉਂਕਿ ਇਹ ਗੱਲਾਂ ਸੁਸਾਇਟੀ ਦੇ ਵਿੱਚ ਬਹੁਤ ਚੰਗੀਆਂ ਲੱਗਦੀਆਂ ਕਹਿਣ ਨੂੰ, ਸੁਣਨ ਨੂੰ, ਪਰ ਲਾਗੂ ਨਹੀਂ ਕਰਦੇ। ਜੇ ਕਿਤੇ ਗੁਰੂ ਨਾਨਕ ਸਾਹਿਬ ਨੇ ਜਿਵੇਂ ਆਪ ਦੀ ਜ਼ਿੰਦਗੀ 'ਤੇ ਲਾਗੂ ਕੀਤਾ, ਕਿਉਂ ਉਹਨਾਂ ਨੂੰ ਅੱਜ ਜਗਤ ਗੁਰੂ ਕਿਉਂ ਕਹਿੰਦੇ ਆਪਾਂ? ਕਿਉਂਕਿ ਖੁਦ ਉਹਨਾਂ ਨੇ ਬਚਪਨ ਤੋਂ ਲੈ ਕੇ ਸਾਰੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਸੰਦੇਸ਼ ਦੇ ਕੇ, ਔਰ ਅੱਜ ਅਸੀਂ ਥੋੜ੍ਹਾ ਜਿਹਾ ਵੀ ਕੋਈ ਸਾਨੂੰ ਕੋਈ ਮਾੜੀ ਮੋਟੀ ਤਾਕਤ ਮਿਲ ਜਾਂਦੀ ਹੈ, ਮਾੜਾ ਮੋਟਾ ਕੋਈ ਕਿਤੇ ਨਾ ਕਿਤੇ ਅਪਰੋਚ ਮਿਲ ਜਾਂਦੀ ਹੈ, ਤਾਂ ਅਸੀਂ ਸਮਾਜ ਦੇ ਵਿੱਚ ਕੰਮ ਕਰਨ ਨੂੰ ਤਿਆਰ ਨਹੀਂ, ਇਕੱਲੀਆਂ ਮੱਤਾਂ ਦੇਣ ਨੂੰ ਤਿਆਰ ਬੈਠੇ ਹਾਂ। ਔਰ ਗੁਰੂ ਨਾਨਕ ਸਾਹਿਬ ਨੇ ਜਿਹੜੇ ਸਾਰੀ ਚਾਰ ਉਦਾਸੀਆਂ ਕਰਨ ਤੋਂ ਬਾਅਦ ਕਰਤਾਰਪੁਰ ਆ ਕੇ ਉਹਨਾਂ ਨੇ ਖੁਦ ਹਲ ਵਾਹਿਆ, ਖੇਤੀ ਕੀਤੀ। ਇਹ ਬਹੁਤ ਵੱਡੀ ਇੱਕ ਸਿੱਖਿਆ ਹੈ ਸਮਾਜ ਨੂੰ, ਤਾਂ ਹੀ ਅੱਜ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਹੈ। ਤਾਂ ਸਾਨੂੰ ਇਹਨਾਂ ਗੱਲਾਂ ਨੂੰ ਲਾਗੂ ਕਰਨ ਦੀ ਲੋੜ ਆ ਆਪਦੇ ਆਪ 'ਤੇ ਸਭ ਤੋਂ ਪਹਿਲਾਂ, ਫਿਰ ਸਮਾਜ ਦੇ ਵਿੱਚ। ਜੇ ਅਸੀਂ ਆਪ ਦਾ ਆਪ ਸੁਧਾਰ ਲਿਆ, ਮੇਰੇ ਖਿਆਲ 'ਚ ਸਮਾਜ ਦੇ ਵਿੱਚ ਕੋਈ ਦਿੱਕਤ ਆਉਂਦੀ ਨਹੀਂ, ਕਿਉਂਕਿ ਤੁਹਾਨੂੰ ਦੇਖ ਕੇ ਤੁਹਾਡੇ ਪਰਿਵਾਰ 'ਤੇ ਅਸਰ ਹੋਣਾ ਅਤੇ ਤੁਹਾਡੇ ਪਰਿਵਾਰ ਨੂੰ ਦੇਖ ਕੇ ਦੂਜੇ ਸਾਰੇ ਤੁਹਾਡੀ ਸੁਸਾਇਟੀ ਦੇ ਵਿੱਚ, ਜੇ ਤੁਸੀਂ ਇੱਕ ਚੰਗਾ ਰੱਖਦੇ ਹੋ ਸੁਸਾਇਟੀ ਦੇ ਵਿੱਚ, ਜੇ ਅਸੀਂ ਖੁਦ ਚੰਗੇ ਹਾਂ ਤਾਂ ਸਾਡਾ ਸੁਸਾਇਟੀ ਦੇ ਵਿੱਚ ਪ੍ਰਭਾਵ ਵੀ ਚੰਗਾ ਬਣੂਗਾ ਅਤੇ ਲੋਕ ਸਾਡੀ ਗੱਲ ਨੂੰ ਪਹਿਲ ਵੀ ਦੇਣਗੇ, ਕਿਉਂਕਿ ਲੋਕਾਂ ਨੇ ਤਾਂ ਸਿਸਟਮ ਦੇ ਨਾਲ ਚੱਲਣਾ। ਕੋਈ ਸਮਾਂ ਸੀਗਾ, ਜਿਵੇਂ ਆਪਾਂ ਧਰਮ ਦੀ ਗੱਲ ਕਰਦੇ ਹਾਂ, ਕੋਈ ਸਮਾਂ ਸੀ ਸਮਾਜ ਦੇ ਵਿੱਚ ਜਦੋਂ ਲੋਕ ਰੱਬ ਨੂੰ ਵੱਧ ਤਰਜੀਹ ਦਿੰਦੇ ਸੀਗੇ, ਲੋਕ ਧਾਰਮਿਕ ਗੱਲਾਂ ਨੂੰ ਮੰਨ ਕੇ ਰੱਬ ਤੋਂ ਡਰ ਕੇ ਚੱਲਦੇ ਸੀਗੇ, ਤਾਂ ਉਦੋਂ ਕਾਨੂੰਨ ਦੀ ਲੋੜ ਨਹੀਂ ਸੀਗੀ, ਕਿਉਂਕਿ ਲੋਕ ਰੱਬ ਦਾ ਸਤਿਕਾਰ ਕਰਦੇ ਸੀ, ਹਰ ਇੱਕ ਦਾ ਵੱਡੇ ਛੋਟੇ ਦਾ ਸਤਿਕਾਰ। ਫਿਰ ਲੋਕ ਇੰਨੇ ਸਿਆਣੇ ਹੋ ਗਏ, ਇੰਨੇ ਪੜ੍ਹ ਲਿਖ ਗਏ, ਇੰਨੇ ਚਤੁਰ ਚਲਾਕ ਹੋ ਗਏ ਕਿ ਰੱਬ ਨੂੰ ਸਮਝਣੋਂ ਹੀ ਹਟ ਗਏ। ਤਾਂ ਫਿਰ ਇਨਸਾਨਾਂ ਨੂੰ ਇਕੱਠੇ ਹੋ ਕੇ ਕਾਨੂੰਨ ਬਣਾਉਣਾ ਪਿਆ। ਅਤੇ ਅੱਜ ਕਾਨੂੰਨ ਦੀ ਵੀ ਲੋਕ ਐਡੇ ਪੜ੍ਹ ਲਿਖ ਗਏ, ਇੰਨੇ ਤੇਜ਼ ਤਰਾਰ ਹੋ ਗਏ, ਇੰਨੇ ਵਕੀਲ ਬਣ ਗਏ ਕਿ ਅੱਜ ਕਾਨੂੰਨ ਨੂੰ ਵੀ ਕੁਛ ਨਹੀਂ ਜਾਣਦੇ ਉਹ। ਉਹਨਾਂ ਦੀ ਵਜ੍ਹਾ ਕਰਕੇ ਅੱਜ ਅਸੀਂ ਸਮਾਜ ਦੇ ਵਿੱਚ ਸਭ ਕੁਛ ਹੋਣ ਦੇ ਬਾਵਜੂਦ ਵੀ ਇੰਨੇ ਪਰੇਸ਼ਾਨ ਹੈ। ਜਿੰਨਾ ਕਿਸੇ ਕੋਲ ਕੀ ਜ਼ਿੰਦਗੀ ਜਿਉਣ ਵਾਸਤੇ ਸਾਧਨਾਂ ਦੀ ਲੋੜ ਹੈ ਔਰ ਉਹ ਵਾਧੂ ਆ ਉਹਨਾਂ ਕੋਲੇ, ਪਰ ਉਹ ਫੇਰ ਵੀ ਪਰੇਸ਼ਾਨ ਨੇ। ਕਿਉਂ? ਕਿਉਂਕਿ ਸਾਡਾ ਮਨ ਦਾ ਟਿਕਾਅ ਹੀ ਹੈ ਨਹੀਂ ਗਾ ਕਿਤੇ। ਬੇਸ਼ੱਕ ਦੀ ਅਸੀਂ ਬਹੁਤ ਅੱਗੇ ਟੱਪ ਗਏ, ਪਰ ਸਾਨੂੰ ਫੇਰ ਵੀ ਕਿਤੇ ਨਾ ਕਿਤੇ ਗੁਰਬਾਣੀ ਨਾਲ, ਕਿਉਂਕਿ ਜ਼ਿੰਦਗੀ ਜਿਉਣ ਦਾ ਇੱਕ ਫਲਸਫਾ ਹੈ ਇਹ। ਬਹੁਤੀ ਭੱਜ ਦੌੜ, ਬਹੁਤਾ ਪੈਸਾ ਟਕਾ, ਬਹੁਤੀ ਪਾਵਰ, ਇਹ ਸਾਨੂੰ ਮਨ ਦੀ ਸ਼ਾਂਤੀ ਤਾਂ ਨਹੀਂ ਦਿੰਦੀ ਗੀ।
ਤਾਂ ਉਹ ਅਸੀਂ ਬਾਬੇ ਨਾਨਕ ਤੋਂ ਅਸੀਂ, ਕਿਉਂਕਿ ਹੁਣ ਜੇ ਐਡਾ ਵੱਡਾ ਪ੍ਰੋਗਰਾਮ ਆਇਆ ਤਾਂ ਅਸੀਂ ਬਾਬੇ ਨਾਨਕ ਦੇ ਹੀ ਸਿੱਖਿਆਵਾਂ ਦੇ ਅੱਗੇ ਪਿੱਛੇ ਰਹੀਏ ਤਾਂ ਮੇਰੇ ਖਿਆਲ 'ਚ ਚੰਗੀ ਗੱਲ ਹੈ। ਤਾਂ ਅਸੀਂ ਉਹਨਾਂ ਨੂੰ ਅੱਜ ਦੀ ਇਹ ਗੁਰਪੁਰਬ ਦੇ ਉੱਤੇ, ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਦੇ ਵਿੱਚ ਹੀ ਜਿੰਨੀ ਕੁ ਮੇਰੀ ਅਕਲ ਕੰਮ ਕਰਦੀ ਹੈ ਮੈਂ ਉਹ ਗੱਲ ਕਰਨੀ ਚਾਹੂੰਗਾ ਕਿ ਸਾਨੂੰ ਜ਼ਰੂਰ ਉਹਨਾਂ ਦੀਆਂ ਸਿੱਖਿਆਵਾਂ ਤੋਂ ਅਸਰ ਕਰਨਾ ਚਾਹੀਦਾ। ਇੰਨੇ ਤਰਕ ਦੇ ਨਾਲ ਜ਼ਿੰਦਗੀ ਦੇ ਸਾਨੂੰ ਉਹਨਾਂ ਨੇ ਢੰਗ ਸਿਖਾਏ, ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਹੋਣਾ ਸਿਖਾਇਆ, ਸਾਨੂੰ ਅਸਲ ਜ਼ਿੰਦਗੀ ਦਾ ਫਲਸਫਾ ਸਿਖਾਇਆ। ਅਤੇ ਜਿਸ ਤਰ੍ਹਾਂ ਅੱਜ ਕਿਸਾਨਾਂ ਦੀ ਵੀ, ਕਿਉਂਕਿ ਮੈਂ ਖੁਦ ਕਿਸਾਨ ਹੈ, ਪਤਾ ਨਹੀਂ ਕਿਉਂ ਸਰਕਾਰਾਂ ਸ਼ੁਰੂ ਤੋਂ ਕਿਉਂ ਕਿਸਾਨਾਂ ਦੇ ਹੱਕ 'ਚ ਕਿਉਂ ਨਹੀਂ ਚੱਲਦੀਆਂ ਗੀਆਂ। ਇੰਨੀ ਮਿਹਨਤ ਕਰਨ ਵਾਲੇ ਲੋਕ, ਹਰ ਕਾਰੋਬਾਰ ਦੇ ਵਿੱਚ ਡੁਪਲੀਕੇਸੀ ਹੋ ਸਕਦੀ ਹੈ, ਬਿਜ਼ਨਸ ਦੇ ਵਿੱਚ ਹੋ ਸਕਦੀ ਹੈ, ਹੋਰ ਕਾਰੋਬਾਰ ਦੇ ਵਿੱਚ ਹੋ ਸਕਦੀ ਹੈ। ਇੱਕੋ ਇੱਕ ਕਿਸਾਨ ਹੈ ਜਿਹੜਾ ਕੁਦਰਤ ਨਾਲ ਜੁੜਿਆ ਹੋਇਆ ਹੈ, ਇਹਦੇ 'ਚ ਕੋਈ ਡੁਪਲੀਕੇਸੀ ਨਹੀਂ ਹੋ ਸਕਦੀ। ਕੀ ਕਿਸਾਨ ਕਣਕ ਪੈਦਾ ਕਰਨ ਦੇ ਵਿੱਚ ਡੁਪਲੀਕੇਟ ਕਣਕ ਬਣ ਸਕਦੀ ਹੈ? ਕਿਤੋਂ ਨਹੀਂ ਬਣ ਸਕਦੀ। ਕੀ ਜੇ ਉਹ ਨਰਮਾ ਤਿਆਰ ਕਰਦਾ, ਰੂੰ ਤਿਆਰ ਕਰਦਾ, ਕੀ ਉਹ ਡੁਪਲੀਕੇਟ ਰੂੰ ਤਿਆਰ ਕਰ ਸਕਦਾ? ਹਾਂ, ਇੰਡਸਟਰੀ ਵਾਲਾ ਬੰਦਾ ਰੂੰ ਦੀ ਥਾਂ 'ਤੇ ਕੋਈ ਹੋਰ ਚੀਜ਼ ਪਾ ਕੇ ਮਾਰਕੀਟ ਦੇ ਵਿੱਚ ਉਹਦੀ ਸਪਲਾਈ ਦੇ ਸਕਦਾ। ਕੀ ਜੇ ਉਹ ਗੰਨਾ ਤਿਆਰ ਕਰੂਗਾ ਅਤੇ ਗੰਨੇ ਤੋਂ ਗੁੜ ਅਤੇ ਖੰਡ ਬਣੂਗੀ, ਕੀ ਉਹ ਗੰਨੇ ਨੂੰ ਡੁਪਲੀਕੇਟ ਤਿਆਰ ਕਰਕੇ ਸਮਾਜ ਦਾ ਕੋਈ ਨੁਕਸਾਨ ਕਰ ਸਕਦਾ? ਆਪਦੇ ਪੈਸਿਆਂ ਦੀ ਲਾਲਚ ਦੇ ਵਿੱਚ ਨਹੀਂ ਕਰ ਸਕਦਾ। ਪਰ ਗੁੜ ਤਿਆਰ ਕਰਨ ਵਾਲੇ, ਖੰਡ ਤਿਆਰ ਕਰਨ ਵਾਲੇ ਕਾਰਖਾਨੇਦਾਰ ਇੰਨੇ ਸਿਆਣੇ ਹੋ ਗਏ, ਉਹ ਸਾਨੂੰ ਜ਼ਹਿਰਾਂ ਦੇਈ ਜਾਂਦੇ ਆ ਮਾਰਨ ਵਾਸਤੇ। ਅੱਜ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਗਏ। ਤਾਂ ਜਿਹਦਾ ਧੰਦਾ ਹੀ ਕਿਸਾਨ ਦਾ ਇੰਨਾ ਜੁੜਿਆ ਹੋਇਆ ਹੈ ਸੱਚਾਈ ਦੇ ਨਾਲ, ਸਫਾਈ ਦੇ ਨਾਲ, ਉਹ ਕੁਛ ਤਿਆਰ ਹੀ ਨਹੀਂ ਕਰ ਸਕਦਾ, ਉਹ ਕੁਦਰਤ ਨਾਲ ਜੁੜਿਆ ਹੋਇਆ, ਉਸ ਬੰਦੇ ਨੂੰ ਵੀ ਸਰਕਾਰਾਂ ਇੰਨਾ ਪਰੇਸ਼ਾਨ ਕਰ ਰਹੀਆਂ। ਔਰ ਤੁਸੀਂ ਦੇਖੋ ਕਿ ਪ੍ਰੋਡਕਸ਼ਨ ਕਰਨ ਵਾਲੇ ਬੰਦੇ ਸੁਸਾਈਡ ਕਰੀ ਜਾਂਦੇ, ਆਤਮ ਹੱਤਿਆਵਾਂ ਕਰੀ ਜਾਂਦੇ ਹੈ। ਔਰ ਜਿਹੜੇ ਬੰਦੇ ਉਸ ਵਪਾਰ ਤੋਂ ਅੱਗੇ ਵੱਧਦੇ ਹੈ, ਉਹ ਬੰਦੇ ਅੱਜ ਹਜ਼ਾਰਾਂ ਕਰੋੜਾਂ ਅਰਬਾਂ ਦੇ ਮਾਲਕ ਨੇ, ਜ਼ਿੰਦਗੀ ਇੰਜੋਏ ਕਰਦੇ ਹੈ। ਤਾਂ ਹੱਕ ਬਣਦਾ ਸਾਡਾ ਕੋਈ ਕਾਨੂੰਨ ਇਹੋ ਜਿਹਾ ਬਣੇ, ਸਾਡੀਆਂ ਸਰਕਾਰਾਂ ਇਹੋ ਜਿਹੀਆਂ ਬਣਨ, ਸਾਡੇ ਨੇਤਾ ਇਹੋ ਜਿਹੇ ਬਣਨ ਕਿ ਕਿਸਾਨਾਂ ਨੂੰ ਜ਼ਰੂਰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਤਾਂ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਅੱਜ ਦੇ ਸਮੇਂ ਦੇ ਉੱਤੇ ਕਿ ਸਾਨੂੰ ਗੁਰੂ ਨਾਨਕ ਸਾਹਿਬ ਦੀ ਗੱਲ 'ਤੇ ਅਸਰ ਕਰਨਾ ਚਾਹੀਦਾ। ਸਿਰਫ ਤੇ ਸਿਰਫ ਮੱਥਾ ਟੇਕਣ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ, ਸਿਰਫ ਤੇ ਸਿਰਫ ਸਿਆਣੀਆਂ ਗੱਲਾਂ ਕਰਨ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ, ਬਣਦਾ ਕੰਮ ਵੀ ਕਰੀਏ। ਜਿੰਨਾ ਹੱਥੀਂ ਹੱਥੀਂ ਕਿਰਤ ਨੂੰ ਬਾਬੇ ਨਾਨਕ ਨੇ ਤਰਜੀਹ ਦਿੱਤੀ ਹੈ, ਨਾ ਕਿ ਗੱਲਾਂ ਦੀ ਕਿਰਤ ਨੂੰ ਤਰਜੀਹ। ਖੁਦ ਬਾਬਾ ਜੀ ਨੇ ਆਪ ਹਲ ਵਾਹਿਆ, ਆਪ ਕੰਮ ਕੀਤਾ। ਅਸੀਂ ਵੀ ਦੇਖੀਏ ਕਿ ਅਸੀਂ ਦਿਨ ਦੇ ਵਿੱਚ ਹੱਥੀਂ ਕਰਦੇ ਕੀ ਹੈ। ਬੇਸ਼ੱਕ ਦੀ ਸਭ ਕੁਝ ਸਾਡੇ ਕੋਲ ਰੱਬ ਦਾ ਦਿੱਤਾ ਹੈ, ਪਰ ਫਿਰ ਵੀ ਸਾਨੂੰ ਹੱਥੀਂ ਕਿਰਤ ਕਰਨ ਦੇ ਵਿੱਚ ਅਤੇ ਲੋਕਾਂ ਦੀ ਸੇਵਾ, ਗਰੀਬ ਗੁਰਬੇ ਦੀ ਕਿਸੇ ਦੀ ਮਦਦ ਕਰ ਸਕੀਏ, ਸਾਨੂੰ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਇੰਨਾ ਹੀ ਕਹਿੰਦਾ ਮੈਂ ਸਾਰਿਆਂ ਤੋਂ ਮੁਆਫੀ ਮੰਗਦਾ, ਮਿਹਰਬਾਨੀ।
ਬਹੁਤ ਵਧੀਆ ਗੱਲ ਕੀਤੀ ਬ੍ਰਦਰ ਹੋਰਾਂ ਨੇ। ਦੇਖੋ, ਜਿਸ ਤਰ੍ਹਾਂ ਇਹਨਾਂ ਨੇ ਵੀ ਗੱਲ ਕੀਤੀ ਵੀ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕਰਨ ਉਪਰੰਤ ਹਲਵਾਇਆ, ਮੋਦੀਖਾਨਾ ਵੀ ਉਹਨਾਂ ਨੇ ਖੋਲ੍ਹਿਆ ਸੀ, ਤੁਹਾਡੇ ਯਾਦ ਹੋਣਾ। ਤਾਂ ਗੱਲ ਉਹੀ ਕਿ ਅੱਜ ਕੱਲ੍ਹ ਦੇ ਜਿਹੜੇ ਸਾਡੇ ਬਾਬੇ ਨੇ, ਉਹ ਇਹ ਕਿਰਤ ਕੁਰਤ ਤਾਂ ਕਿਤੇ ਹੀ ਰਹਿ ਗਈ। ਉਹ ਤਾਂ ਬਸ ਇਹ ਹੈ ਵੀ ਹਾਂ ਠੀਕ ਹੈ, ਸਾਨੂੰ ਉਦਾਹਰਨਾਂ ਜਿਹੜੀਆਂ ਨੇ ਉਹ ਜ਼ਰੂਰ ਸੁਣਾ ਦਿੰਦੇ ਨੇ, ਸਾਨੂੰ ਬਾਣੀ ਚੋਂ ਹੀ ਪੜ੍ਹ ਕੇ ਤੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਕਿਰਤ ਤਾਂ ਉਹ ਛੱਡ ਹੀ ਚੁੱਕੇ ਨੇ। ਉਹਨਾਂ ਦੇ ਨਾਲ ਤਾਂ 15-15 20-20 ਚੇਲੇ ਬਾਲ ਕੇ ਨਾਲ ਹੁੰਦੇ ਆ। ਜੇ ਬਾਬਾ ਜੀ ਹੱਥ ਵੀ ਧੋ ਕੇ ਹਟਦੇ ਨੇ ਤਾਂ ਉਹ ਪਹਿਲਾਂ ਤੌਲੀਆ ਲੈ ਕੇ ਖੜ੍ਹੇ ਹੁੰਦੇ ਆ। ਇੱਕ ਬੰਦੇ ਨੇ ਥੱਲੇ ਉਹ ਬਾਟਾ ਰੱਖਿਆ ਹੁੰਦਾ ਵੀ ਜੀ ਸਾਹਿਬ ਤੁਸੀਂ ਇਹਦੇ 'ਚ ਧੋ ਲਓ, ਤੇ ਗੱਲਾਂ ਕਰਨੀਆਂ ਨੇ ਬਾਬੇ ਨਾਨਕ ਦੀਆਂ। ਇਸ ਤਰੀਕੇ ਨਾਲ ਬੜਾ ਖੁਸ਼ ਹੁੰਦਾ। ਸੋ ਚਲੋ ਗੱਲ ਉਹੀ ਕਿ ਅਸੀਂ ਸਿਰਫ ਤੇ ਸਿਰਫ ਗੱਲਾਂ ਤੱਕ ਸੀਮਿਤ ਨਾ ਰਹੀਏ, ਅਸੀਂ ਉਹਨਾਂ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਤਾਂ ਕਰੀਏ। ਇਹ ਅਸੀਂ ਨਹੀਂ ਕਰਦੇ। ਪਰ ਚਲੋ ਇਹ ਵੀ ਗੱਲ ਛੱਡੀਏ, ਦੁਨੀਆ ਜਦੋਂ ਜਿਸ ਨੂੰ ਸੋਝੀ ਆ ਗਈ ਉਦੋਂ ਉਹ ਕਰ ਲੇਗਾ। ਆਪਣੀ ਕੋਸ਼ਿਸ਼ ਇਹੀ ਹੁੰਦੀ ਕਿ ਅਸੀਂ ਸੱਥ ਦੇ ਵਿੱਚ ਬੈਠੀਏ। ਅੱਜ ਦੋ ਚਾਰ ਸਾਡੇ ਭਰਾ ਰਹਿ ਗਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਸਕੇ ਕਿਉਂਕਿ ਸਮਾਂ ਜਿਹੜਾ ਕਈ ਵਾਰੀ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਸੱਥ ਦੇ ਵਿੱਚ ਮਕਸਦ ਸਿਰਫ ਬੈਠ ਕੇ ਇਹੀ ਗੱਲਾਂ ਕਰਨ ਦਾ ਹੁੰਦਾ ਵੀ ਯਾਰ ਅਸੀਂ ਕਿੱਥੇ ਕਿੱਥੇ ਜੇ ਖੜ੍ਹੇ ਹਾਂ ਅਸੀਂ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ, ਉਹ ਜਿਹੜੀ ਕੰਧ ਹੈ ਨਾ, ਉਹ ਹੋਰ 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 ਮਜ਼ਬੂਤ ਹੁੰਦੀ ਜਾ ਰਹੀ ਹੈ ਕੂੜ ਦੀ। ਕੋਸ਼ਿਸ਼ ਕਰੀਏ ਕਿ ਇਸ ਨੂੰ ਕੰਧ ਨੂੰ ਢਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।